GRP ਐਸਪੀ ਗੁਰਵਿੰਦਰ ਸਿੰਘ ਵੱਲੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਅਚਨਚੇਤ ਚੈਕਿੰਗ ਕੀਤੀ ਗਈ। ਦੱਸੇ ਕਿ ਨਸ਼ੇ ਅਤੇ ਨਜਾਇਜ਼ ਸਮਾਨ ਵਿਰੁੱਧ ਵੱਡੀ ਮੁਹਿੰਮ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਦਾ ਨਸ਼ਿਆਂ ਵਿਰੁੱਧ ਜੰਗ, ਰੇਲ ਰਾਹੀਂ ਆਉਣ ਵਾਲੇ ਨਜਾਇਜ਼ ਪਦਾਰਥਾਂ ਤੇ ਕੜੀ ਨਿਗਰਾਨੀ, ਹੁਣ ਤੱਕ 67 ਮੁਕੱਦਮੇ ਦਰਜ ਕੀਤੇ ਗਏ ਹਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਰ, ਅੱਜ ਜੋ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਗਈ ਹੈ ਔਰ ਇਸ ਨੂੰ ਲੈ ਕੇ ਮੈਂ ਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਹੀ ਚੈਕਿੰਗ ਅਭਿਆਨ ਚੱਲਦਾ, ਅੱਜ ਵੀ ਕੀਤਾ ਗਿਆ।
ਇਹ ਡੀਜੀਪੀ ਸਾਹਿਬ, ਪੰਜਾਬ ਡੀਜੀਪੀ ਸਾਹਿਬ ਰੇਲਵੇ ਜੀ ਦੀਆਂ ਹਦਾਇਤਾਂ ਤੇ ਅਸੀਂ ਚੈੱਕ ਕਰ ਰਹੇ ਹਾਂ ਤਾਂ ਕਿ ਕੋਈ ਰੇਲ ਦੇ ਰਾਹੀਂ ਕੋਈ ਨਸ਼ਾ ਦਾ ਪਦਾਰਥ ਜਾਂ ਕੋਈ ਨਜਾਇਜ਼ ਅਸਲਾ ਦੀ ਸਪਲਾਈ ਨਾ ਕਰਦਾ ਹੋਵੇ। ਇਹਨੂੰ ਇਸ ਤਰੀਕੇ ਨਾਲ ਹੀ ਚੈੱਕ ਕਰ ਰਹੇ ਹਾਂ। ਇਹਦੇ ਤਹਿਤ ਸਾਨੂੰ ਪਿੱਛੇ ਇਸ ਸਾਲ ਦੇ ਵਿੱਚ 1/1/25 ਤੋਂ 10/11/25 ਤੱਕ 350 ਗ੍ਰਾਮ ਹੀਰੋਇਨ ਬਰਾਮਦ ਕੀਤੀ, 47 ਕਿਲੋ 260 ਗ੍ਰਾਮ ਅਫੀਮ, 188 ਕਿਲੋ ਚੂਰਾ ਪੋਸਤ, 64 ਕਿਲੋ ਗਾਂਜਾ, 950 ਗ੍ਰਾਮ ਚਰਸ, 56,000 ਨਸ਼ੀਲੀਆਂ ਗੋਲੀਆਂ ਤੇ 19 ਆਰਮ ਐਕਟ ਦੇ ਪਰਚੇ ਦਰਜ ਕੀਤੇ ਆ, 19 ਅਸਲੇ ਬਰਾਮਦ ਕੀਤੇ ਆ ਤੇ 67 ਮੁਕੱਦਮੇ ਐਨਡੀਪੀਐਸ ਦਰਜ ਕੀਤੇ ਆ, ਜਿਹੜਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਰਹੂਗਾ। ਇਸੇ ਤਹਿਤ ਚੈਕਿੰਗ ਹੋ ਰਹੀ ਹੈ।
ਪੰਜਾਬ ਦੇ ਵਿੱਚ ਅੱਜ ਹੋਰ ਵੀ ਕਿਤੇ ਚੈਕਿੰਗ ਅਭਿਆਨ?
ਜਲੰਧਰ ਪਹਿਲਾਂ ਮੈਂ ਕਰਕੇ ਆਇਆ ਸਟੇਸ਼ਨ ਤੇ, ਹੁਣ ਫਿਰ ਇੱਥੇ ਆਇਆ। ਇੱਥੇ ਵੀ ਚੈਕਿੰਗ ਚੱਲ ਰਹੀ ਹੈ, ਲਗਾਤਾਰ ਚੱਲਦੀ ਰਹੂਗੀ।
ਜਿਵੇਂ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਜਿਹੜਾ ਕਿ ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਆਉਂਦੀਆਂ ਨੇ ਤੇ ਹੋਰ ਚੈਕਿੰਗ ਲਈ ਆਪਣੇ ਮੁਲਾਜ਼ਮ, ਕਿੰਨੇ ਮੁਲਾਜ਼ਮ ਤੇ ਹਰ ਸਮੇਂ?
ਹਰ ਟ੍ਰੇਨ ਦੇ ਨਾਲ ਸਾਡੇ ਅੰਬਾਲੇ ਤੋਂ, ਜਾਖਲ ਤੋਂ ਦੋ ਦੋ ਮੁਲਾਜ਼ਮ ਜਾਂਦੇ ਨੇ, ਜਿਹੜੇ ਕਿ ਪਠਾਨਕੋਟ ਤੱਕ, ਹੁਸ਼ਿਆਰਪੁਰ ਤੱਕ, ਅੰਮ੍ਰਿਤਸਰ, ਅਬੋਹਰ ਤੱਕ ਜਾਂਦੇ ਨੇ। ਫਿਰ ਉੱਥੋਂ ਅਗਲੇ ਦਿਨ, ਉਸੇ ਦਿਨ ਜਾਂ ਅਗਲੇ ਦਿਨ ਟ੍ਰੇਨ ਤੇ ਚੱਲ ਕੇ ਅੰਬਾਲੇ ਤੇ ਜਾਖਲ ਪਹੁੰਚਦੇ ਨੇ। ਤੇ ਸਾਡੀ ਟਰੈਕ ਡਿਊਟੀ ਵੀ ਚੱਲ ਰਹੀ ਹੈ। ਦੋ ਦੋ ਮੁਲਾਜ਼ਮ ਰਾਤ ਨੂੰ 9 ਤੋਂ 5 ਵਜੇ ਤੱਕ ਸਵੇਰੇ ਜਾਂਦੇ ਨੇ, ਟਰੈਕ ਡਿਊਟੀ ਚੈੱਕ ਕਰਦੇ ਨੇ, ਅਸਲਾ ਉਹਨਾਂ ਦੇ ਕੋਲ ਹੁੰਦਾ ਤੇ ਹਰ ਤਰੀਕੇ ਨਾਲ ਅਸੀਂ ਸਟੇਸ਼ਨ ਦੀ, ਟਰੈਕ ਦੀ ਸਿਕਿਉਰਿਟੀ ਚੈੱਕ ਕਰ ਰਹੇ ਹਾਂ।
ਸਟੇਸ਼ਨ ਤੇ ਕਾਫੀ ਲੋਕ ਜਿਹੜੇ ਕਿ ਵੇਟ ਕਰਦੇ ਨੇ ਤੇ ਕੁਝ ਸ਼ਰਾਰਤੀ ਲੋਕ ਸ਼ਰਾਰਤਾਂ ਵੀ ਕਰਦੇ ਨੇ, ਉਹਨਾਂ ਲਈ ਕੁਝ?
ਉਹਨਾਂ ਸਾਡੀ ਪੈਟਰੋਲਿੰਗ ਪਾਰਟੀ ਉਹਨਾਂ ਨੂੰ ਜਿਹੜੇ ਨਜਾਇਜ਼ ਬੈਠੇ ਹੁੰਦੇ ਬਿਨਾਂ ਟਿਕਟ ਤੋਂ, ਉਹਨਾਂ ਨੂੰ ਬਾਹਰ ਕੱਢੀਦਾ, ਉਹਨਾਂ ਤੇ ਕਾਰਵਾਈ ਕਰੀਦੀ ਸੀ।
ਸੋ ਇਸ ਤੋਂ ਬਾਅਦ ਕਿਤੇ ਹੋਰ ਵੀ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਬਾਅਦ ਕੱਲ੍ਹ ਨੂੰ ਫੇਰ ਕੀਤੀ ਜਾਏਗੀ। ਕੱਲ੍ਹ ਨੂੰ ਫਗਵਾੜੇ ਵਾਲੇ ਪਾਸੇ, ਫਗਵਾੜਾ ਲੁਧਿਆਣਾ ਜਾਵਾਂਗੇ। ਤੇ ਸਾਡੇ ਕੈਮਰੇ ਵੀ ਇੱਥੇ ਲੱਗੇ ਹੋਏ ਨੇ ਜਿਹੜੇ ਚਾਲੂ ਹਾਲਤ 'ਚ ਨੇ, ਜਿੱਥੇ ਵੀ ਆਰਪੀਐਫ ਦੇ ਨਿਗਰਾਨੀ ਹੇਠ ਸਹੀ ਕੈਮਰੇ ਚੱਲ ਰਹੇ ਨੇ।
ਅੱਜ ਕਿੰਨੇ ਲੋਕਾਂ ਦੇ ਜਿਹੜੀ ਕਿ ਚੈਕਿੰਗ ਕੀਤੀ ਗਈ ਹੈ? ਕੋਈ ਡੌਗ ਸਕੁਐਡ ਦੀ ਮਦਦ ਲਈ ਸੀ?
ਹਾਂਜੀ, ਜਲੰਧਰ ਡੌਗ ਸਕੁਐਡ ਦੀ ਮਦਦ ਲਈ ਗਈ ਸੀ। ਇੱਥੇ ਅਸੀਂ ਵੈਸੇ ਚੈੱਕ ਕੀਤਾ, ਲੇਡੀ ਕਾਂਸਟੇਬਲ ਨੇ ਵੀ ਕੀਤਾ, ਲੇਡੀ ਐਸਆਈ ਨੇ ਵੀ, ਮੁਲਾਜ਼ਮਾਂ ਨੇ ਚੈੱਕ ਕੀਤੀਆਂ ਤੇ ਕੋਈ 150 ਦੇ ਲਗਭਗ ਮੁਲਾਜ਼ਮ ਬੰਦਾ ਹੀ ਚੈੱਕ ਕੀਤਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਸਟੇਸ਼ਨ ਤੇ ਆਉਂਦੇ ਨੇ, ਬੇਖੌਫ ਹੋ ਕੇ, ਬੇਚਿੰਤ ਹੋ ਕੇ ਆਪਣਾ ਇੱਥੇ ਆ ਕੇ ਆਪਣੀ ਟ੍ਰੇਨ ਤੇ ਆਪਣੇ ਸਫ਼ਰ ਜਿਹੜਾ ਕਿ ਚਾਲੂ?
ਨਹੀਂ, ਪੂਰੇ ਅਲਰਟ ਹੋ ਕੇ ਆਪਣਾ ਸਫ਼ਰ ਕਰਨ, ਕਿਉਂਕਿ ਬਿਨਾਂ ਟਿਕਟ ਤੋਂ ਜਾਂ ਗਲਤ ਬੰਦੇ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਉਹ ਫਿਰ ਜਦੋਂ ਬੰਦਾ ਕੋਈ ਸੁੱਤਾ ਹੋਵੇ ਜਾਂ ਉਹਨੂੰ ਧਿਆਨ ਨਾ ਹੋਵੇ ਤਾਂ ਮੋਬਾਈਲ ਵੀ ਚੋਰੀ ਕਰ ਲੈਂਦੇ ਨੇ ਜਾਂ ਕੋਈ ਹੋਰ ਸਮਾਨ ਵੀ ਚੋਰੀ ਕਰ ਲੈਂਦੇ ਨੇ। ਇਸ ਕਰਕੇ ਜਿਹਨੇ ਵੀ ਜਾਣਾ, ਆਪਣੇ ਬੱਚਿਆਂ ਦਾ ਖਿਆਲ ਰੱਖਣ, ਅਲਰਟ ਹੋ ਕੇ ਡਿਊਟੀ ਆਪਣਾ ਸਫ਼ਰ ਕਰਨ।